ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਕਰਨਵੀਰ ਸਿੰਘ, ਸੇਵਾ ਦੇ ਗੁਰਦੁਆਰਾ ਸਾਹਿਬ ਕਲਗੀਧਰ ਸਿੰਘ ਸਭਾ, ਮਹੱਲਾ ਮਹਿਤਾਬਗੜ੍ਹ, ਹਲਕਾ ਕਪੂਰਥਲਾ ਵਿਖੇ ਤੋਂ। ਸੰਗਤ ਜੀ, ਆਪ ਜੀ ਦੇ ਅੱਗੇ ਇੱਕ ਬੇਨਤੀ ਕਰਨੀ ਹੈ। ਇਹ ਬੱਚਾ ਗੁਰਸੇਵਕ ਸਿੰਘ ਜੋ ਰੋਜ਼ਾਨਾ ਦੋ ਟਾਈਮ ਹਾਜ਼ਰੀ ਭਰਦਾ ਗੁਰੂ ਘਰ, ਬਿਨ ਨਾਗਿਓਂ ਗੁਰੂ ਘਰ। ਬੱਚੇ ਦੀ ਚਾਹਨਾ ਵਾ, ਬੱਚੇ ਦੀ ਸ਼ਰਧਾ ਵਾ, ਬੱਚਾ ਗੁਰੂ ਘਰ ਰੋਜ਼ ਆਉਂਦਾ ਹੀ ਆਉਂਦਾ ਵਾ। ਇਹਨੂੰ ਇੱਕ ਮਹੀਨਾ ਹੋ ਗਿਆ ਲਗਾਤਾਰ ਗੁਰੂ ਘਰ ਆਉਂਦੇ ਨੂੰ। ਤੇ ਕੱਲ੍ਹ ਮੈਂ ਇਹਨੂੰ ਬੱਚੇ ਨੂੰ ਸਵਾ ਕੇ ਪੁੱਛਿਆ ਟਾਈਮ ਵੀ ਪੁੱਤ ਤੇਰਾ ਘਰ ਕਿੱਧਰ ਵਾ ਜਾਂ ਤੇ ਤੇਰੇ ਮਾਤਾ ਪਿਤਾ ਕੀ ਕਰਦੇ ਨੇ? ਤੇ ਬੱਚੇ ਨੇ ਨਾ ਜੋ ਆਪਣੇ ਘਰ ਦੇ ਹਾਲਾਤ ਦੱਸੇ ਕਿ ਮਾਤਾ ਪਿਤਾ ਮੇਰੇ ਹੈ ਨੀ ਗੇ। ਤੇ ਜੋ ਇਹ ਹੁਣ ਇੱਕ ਇਹ ਹੈ ਤੇ ਕਿਸ ਤੋਂ ਇਹਦੀ ਭੈਣ ਵਾ ਛੋਟੀ, ਇਹ ਪਹਿਲੀ ਕਲਾਸ 'ਚ ਬੱਚਾ ਪੜ੍ਹਦਾ ਵਾ ਸਰਕਾਰੀ ਸਕੂਲ ਵਿੱਚ ਇੱਥੇ ਕਪੂਰਥਲੇ ਹੀ। ਤੇ ਇਹਦੇ ਤਾਈ ਜੀ ਇਹਨੂੰ ਪਾਲ ਰਹੇ ਆ, ਇਹਨਾਂ ਨੂੰ ਬੱਚੇ ਪੜ੍ਹਾ ਲਿਖਾ ਰਹੇ ਆ, ਇਹਨਾਂ ਦੀ ਪਰਵਰਿਸ਼ ਕਰ ਰਹੇ ਨੇ। ਤੇ ਉਹ ਘਰ ਦੇ ਹਾਲਾਤ ਵੀ ਬਹੁਤ ਨਾਜ਼ੁਕ ਨੇ। ਇਹਦੇ ਦੱਸਣ ਮੁਤਾਬਕ ਮੈਂ ਫਿਰ ਘਰ ਜਾ ਕੇ ਵੀ ਇਹਨਾਂ ਦੇ ਤਾਈ ਜੀ ਨੂੰ ਮਿਲਿਆ ਤੇ ਉਹਨਾਂ ਨੇ ਦੱਸਿਆ ਕਿ ਮੈਂ ਨਾ ਘਰਾਂ ਦੇ ਕੰਮ ਕਰਕੇ ਗੁਜ਼ਾਰਾ ਕਰਦੀ ਹਾਂ। ਉਹਨਾਂ ਦੀ ਆਪ ਦੀਆਂ ਵੀ ਦੋ ਲੜਕੀਆਂ ਨੇ, ਦੋ ਬੱਚੇ ਇਹ ਭੈਣ ਭਰਾ ਨੇ, ਇਹਨਾਂ ਨੂੰ ਪੜ੍ਹਾ ਲਿਖਾ ਵੀ ਰਹੇ ਨੇ, ਇਹਨਾਂ ਨੂੰ ਪਾਲ ਵੀ ਰਹੇ ਨੇ ਨਾਲ। ਚਲੋ ਜੋ ਹਰੇਕ ਅਪ- ਬੱਚਾ ਧੀ ਪੁੱਤ ਆਪਾਂ ਆਪਣੇ ਕਰਮ ਲੈ ਕੇ ਇਸ ਦੁ- ਦੁਨੀਆ ਤੇ ਆਉਂਦਾ ਵਾ। ਤੇ ਮੈਂ ਆਪ ਤੁਹਾਡੇ ਅੱਗੇ ਇਹ ਬੇਨਤੀ ਕਰਨੀ ਚਾਹੁੰਦਾ ਭੈਣੋ ਭਰਾਵੋ, ਇਹ ਬੱਚਿਆਂ ਦੀ ਮੈਂ ਇਹਨਾਂ ਦੇ ਪਰਿਵਾਰ ਤੋਂ ਪੁੱਛ ਕੇ ਹੀ ਇਹ ਵੀਡੀਓ ਪਾਉਣ ਲੱਗਾ ਵਾਂ। ਤੇ ਇਹ ਦਾਸ ਨੇ ਸੇਵਾ ਲਈ ਹੈ ਕਿ ਇਹਨਾਂ ਦੇ ਬੱਚਿਆਂ ਦੇ ਜਦੋਂ ਤੱਕ ਮੇਰੇ ਸਾਹ ਚੱਲਦੇ ਨੇ, ਬੱਚਿਆਂ ਦੀ ਪੜ੍ਹਾਈ ਦਾ ਖਰਚਾ ਦਾਸ ਕਰੇਗਾ। ਤੇ ਹੋਰ ਵੀ ਜੇ ਕੋਈ ਮਾਈ ਭਾਈ, ਕੋਈ ਭੈਣ ਭਰਾ ਇਸ ਦੇ ਵਿੱਚ ਸਾਥ, ਇਹ ਅਹ, ਉਪਰਾਲੇ ਦੇ ਵਿੱਚ ਕੋਈ ਸਾਥ ਦੇਣਾ ਚਾਹੁੰਦਾ ਭੈਣ ਭਰਾ ਕੋਈ ਮੇਰਾ ਵੀਰ ਜੀ ਸਦਕੇ ਤੁਸੀਂ ਆ ਸਕਦੇ ਮਹਿਤਾਬਗੜ੍ਹ ਵਿਖੇ ਗੁਰੂ ਘਰ ਵੀ, ਜਦੋਂ ਮਰਜ਼ੀ ਆਣ ਕੇ ਜੀ ਸਦਕੇ ਇਸ ਬੱਚੇ ਨੂੰ ਮਿਲੋ। ਤੇ ਇਹ ਬੱਚੇ ਦਾ ਘਰ ਵੀ ਤੁਹਾਨੂੰ ਮੈਂ ਲੈ ਚੱਲੂੰਗਾ। ਜਿਹੜੇ ਵੀ ਕਿਸੇ ਮਾਈ ਭਾਈ ਨੇ ਜੋ ਵੀ ਸ਼ਰਧਾ ਮੁਤਾਬਕ ਕੋਈ ਵੀ ਪਰਿਵਾਰ ਦੀ ਹੈਲਪ ਕਰਨੀ ਹੋਵੇ ਕਿਸੇ ਤਰ੍ਹਾਂ ਦੀ ਵੀ, ਤੇ ਆਣ ਕੇ ਜਰੂਰ ਜਰੂਰ ਸਾਨੂੰ ਗੁਰੂ ਘਰ ਮਿਲਿਓ। ਵਾਹਿਗੁਰੂ ਜੀ ਕਾ ਖਾਲਸਾ।